ਗੁੱਡ ਮਾਰਨਿੰਗ ਜੀ। ਅੱਜ ਹੈ ਆਪਣਾ 11 ਸਤੰਬਰ ਤੇ ਆਪਣੇ daily vlog ਦਾ ਡੇ 23। ਤੇ ਅੱਜ ਸਾਡੀ ਗੁੱਡ ਮਾਰਨਿੰਗ ਗੁੱਡ ਹੋ ਰਹੀ ਹੈ ਸਾਡੇ ਹੈਵਨ ਨਾਲ। ਹੈਵਨ, ਮਾਰਨਿੰਗ ਕਹਿ ਦੋ ਦੁਬਾਰੇ।
ਮਾਰਨਿੰਗ।
ਹਾਂਜੀ, ਸਾਡਾ ਹੈਵਨ ਕਰ ਗਿਆ ਮਾਰਨਿੰਗ। ਬਾਏ ਬਾਏ। ਤਾਂ ਅਸੀਂ ਹੁਣ ਜਾ ਰਹੇ ਹਾਂ ਇਹਦੀ ਭੂਆ ਨੂੰ ਬੱਸ ਸਟਾਪ ਛੱਡਣ, ਜਿੱਥੇ ਵੀ ਉਹਨਾਂ ਦੀ ਬੱਸ ਆਉਂਦੀ ਹੈ, ਕਿਉਂਕਿ ਰਾਤ ਤੁਹਾਨੂੰ ਪਤਾ ਹੈ ਸਕੂਟੀ ਦਾ ਤੇਲ ਮੁੱਕ ਗਿਆ ਸੀਗਾ, ਤਾਂ ਪਵਾਵਾਂਗੇ। ਤਾਂ ਹੁਣ ਅਸੀਂ ਪਹਿਲਾਂ ਉਹਨਾਂ ਨੂੰ ਛੱਡ ਕੇ ਆਈਏ, ਉਸ ਤੋਂ ਪਹਿਲਾਂ ਅਸੀਂ ਗੱਡੀ ਬਾਹਰ ਕੱਢਦੇ ਹਾਂ, ਹੈਵਨ ਤੇ ਮੈਂ।
Under the boughs where the shadows play.
ਚਲੋ ਜੀ, ਬਿੰਨੀ ਨੂੰ ਛੱਡ ਕੇ ਆਈਏ ਇਹਦੇ ਬੱਸ।
Whispering pines, secrets untold, carrying tales only the forest holds.
ਅਸੀਂ ਆ ਗਏ, ਹੁਣ ਅਸੀਂ ਵੇਟ ਕਰ ਰਹੇ ਹਾਂ ਬੱਸ ਦੀ। ਤੇ ਹੈਵਨ ਕਰਦਾ ਬੂਆ। ਬੂਆ ਕਿੱਥੇ ਆ? ਕਿੱਥੇ? ਉਹ ਬਿੰਨੀ ਉੱਧਰ ਖੜੀ ਹੈ ਪਿੱਛੇ। ਤਾਂ ਬੱਸ ਦਾ ਵੇਟ ਕਰ ਰਹੇ ਹਾਂ, ਚੜ੍ਹਾ ਕੇ ਫਿਰ ਮੁੜਦੇ ਆ, ਫਿਰ ਮਿਸਿਸ ਨੂੰ ਛੱਡ ਕੇ ਆਉਣਾ ਸਕੂਲ। ਬਿੰਨੀ ਨੂੰ ਛੱਡਿਆ, ਬਸ ਹੁਣ ਮੈਡਮ ਤਿਆਰ ਹੋ ਰਹੇ ਨੇ, ਤਾਂ ਫਿਰ ਇਹਨਾਂ ਨੂੰ ਛੱਡ ਕੇ ਆਉਣੇ ਹਨ ਸਕੂਲ। ਫਿਰ ਆ ਕੇ ਆਪਾਂ ਆਪਦੇ ਆਫਿਸ ਦਾ ਦੇਖਦੇ ਹਾਂ। ਉਸ ਤੋਂ ਪਹਿਲਾਂ ਬਰੱਸ਼ ਕਰ ਲਾਂ ਯਾਰ ਮੈਂ। ਤਾਂ ਚਲੋ ਜੀ, ਚੱਲੀਏ ਮਿਸਿਸ ਨੂੰ ਸਕੂਲ ਛੱਡਣ। ਹੋਰ ਇਹ ਡਿਊਟੀ ਪੱਕੀਆਂ ਨੇ, ਮਿਸਿਸ ਸਕੂਲ ਛੱਡਣਾ, ਕੰਮ ਕਰਨੇ, ਆਫਿਸ ਖੋਲ੍ਹਣੇ, ਪੱਕੀਆਂ ਡਿਊਟੀਆਂ। ਤਾਂ ਚਲੋ ਫਿਰ ਚੱਲੀਏ, ਡਿਊਟੀ ਨਿਭਾ ਕੇ ਆਈਏ ਆਪਦੀ। ਤਾਂ ਆ ਜੀ ਆਪਣੀ ਅੱਜ ਦੀ ਆਊਟਫਿਟ। ਤਾਂ ਆਪਾਂ ਹੋ ਗਏ ਆਫਿਸ ਲਈ ਰੈਡੀ, ਖਾਣਾ ਪੀਣਾ ਖਾ ਲਿਆ, ਤਾਂ ਹੁਣ ਆਪਾਂ ਚੱਲਦੇ ਹਾਂ ਆਪਣੇ ਆਫਿਸ। ਗੇਟ ਬੰਦ ਕਰ ਆਈਏ। ਐਕਚੁਅਲੀ ਕੀ ਹੈ ਨਾ, ਉਰੇ ਢੱਠੇ ਤੇ ਸੂਰ ਫਿਰਦੇ ਰਹਿੰਦੇ ਨੇ ਤੇ ਉਹ ਘਰ ਅੰਦਰ ਵੜ ਜਾਂਦੇ ਨੇ, ਫਿਰ ਅੰਦਰ ਜੋ ਲੱਗੇ ਆਪਣੇ ਪੌਦੇ ਵਗੈਰਾ ਨੇ, ਉਹ ਖਰਾਬ ਕਰਦੇ ਨੇ। ਤਾਂ ਗੇਟ ਕਰ ਦਈਏ ਬੰਦ ਬਈ। ਤਾਂ ਜੀ ਚਲੋ ਚੱਲੀਏ ਆਫਿਸ, ਕਿਉਂਕਿ ਅੱਜ ਆਫਿਸ ਖੋਲ੍ਹਿਆ ਨਹੀਂ, ਆਫਿਸ ਖੋਲ੍ਹ ਦਈਏ ਪਹਿਲਾਂ।
ਆਪਾਂ ਪਹੁੰਚ ਗਏ ਆਪਣੇ ਆਫਿਸ ਤੇ ਹੁਣ ਆਫਿਸ ਖੋਲਦੇ ਆਂ, ਧੂਪ ਬੱਤੀ ਕਰਦੇ ਆਂ, ਝਾੜੂ ਵਗੈਰਾ ਦੇਖਦੇ ਆਂ, ਅਗਰ ਲੋੜ ਆ ਤਾਂ ਝਾੜੂ ਲਾ ਦਾਂਗੇ ਪਹਿਲਾਂ। ਧੂਪ ਬੱਤੀ ਕਰਕੇ ਫਿਰ ਬਹਿੰਦੇ ਆਂ ਕੰਮ ਤੇ, ਤੇ ਉਡੀਕ ਕਰਦੇ ਆਂ ਕਿਸੇ ਕੰਮ ਦੀ। ਤਾਂ ਜੀ ਆਪਾਂ ਆਫਿਸ ਕਰ ਲਿਆ ਓਪਨ, ਲਾਈਟਸ ਲਾ ਦਈਏ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ। ਸਟੈਂਡ ਹੀ ਬਾਹਰ ਰੱਖ ਦਈਏ। ਇਹ ਆਪਣਾ ਝਾੜੂ ਪੋਚਾ ਹੋ ਗਿਆ, ਮੈਂ ਕਿ ਝਾੜੂ ਹੀ ਹੋਇਆ, ਪੋਚਾ ਨਹੀਂ। ਤੇ ਹੁਣ ਆਪਾਂ ਆਪਦਾ ਸਾਰਾ ਸਿਸਟਮ ਇੱਕ ਵਾਰ ਇੰਸਟਾਲ ਕਰ ਦਈਏ ਆਫਿਸ 'ਚ, then ਅੱਗੇ ਦੇਖਦੇ ਹਾਂ ਸਾਰਾ ਕੰਮ। ਤਾਂ ਆਪਣਾ ਇਹ ਇੰਸਟਾਲ ਹੋ ਗਿਆ ਸਿਸਟਮ ਸਾਰਾ, ਤੇ ਹੁਣ ਆਪਾਂ ਲਾ ਦਈਏ ਧੂਫ, ਜੋਤ ਧੂਫ ਕਰ ਦਈਏ ਬਸ, ਫਿਰ ਬਹਿੰਦੇ ਹਾਂ ਕੰਮ ਤੇ। ਤਾਂ ਜੀ ਟਾਈਮ ਹੋ ਗਿਆ, ਮਿਸਿਸ ਨੂੰ ਸਕੂਲ ਤੋਂ ਲੈ ਕੇ ਆਈਏ। ਆਫਿਸ ਕਰ ਦਈਏ ਬੰਦ, ਫਿਰ ਦੇਖਦੇ ਹਾਂ। ਵੱਡੇ ਵੀਰ ਦਾ ਫੋਨ ਆਇਆ ਸੀਗਾ, ਫਿਰ ਨਾਭੇ ਜਾ ਕੇ ਆਉਣੇ ਆ।
ਤਾਂ ਮਿਸਿਜ ਨੂੰ ਸਕੂਲ ਤੋਂ ਲੈ ਆਏ ਸੀਗੇ, ਹੁਣ ਉਹਨਾਂ ਨੂੰ ਘਰੇ ਛੱਡਤਾ ਤੇ ਹੁਣ ਆਪਾਂ ਚੱਲਦੇ ਹਾਂ ਨਾਭੇ। ਤੁਹਾਨੂੰ ਕਹਿੰਦੇ ਨਾਭੇ, ਨਾਭੇ ਵੀਰੇ ਹੁਣੀ ਆ ਗਏ, ਵੱਡਾ ਵੀਰਾ ਆਪਦੇ ਫਰੈਂਡਸ ਨਾਲ। ਉੱਥੇ ਹੈਗਾ ਆਪਣਾ ਘੋੜਿਆਂ ਦਾ ਮੇਲਾ, ਤਾਂ ਦੇਖਦੇ ਹਾਂ ਵਧੀਆ ਵਧੀਆ ਜਿਹੇ ਘੋੜੇ, ਤੇ ਰੱਬ ਸੁੱਖ ਰੱਖੇ, ਇੱਕ ਦਿਨ ਆਊਗਾ ਜੱਟ ਕੋਲ ਖੁੱਲੇ ਜਿਹੇ ਪੈਸੇ ਹੋਣਗੇ, ਆਪਾਂ ਵੀ ਲਿਆਵਾਂਗੇ ਘੋੜਾ। ਅੱਜ ਆਪਾਂ ਨੇ ਆਫਿਸ ਤੇ ਜਲਦੀ ਵਧਾਤਾ ਕਿਉਂਕਿ ਹੁਣ ਆਪਾਂ ਨਾਭੇ ਜਾਂਦੇ ਹਾਂ, ਕੀ ਪਤਾ ਅਸੀਂ ਲੇਟ ਹੋ ਜਾਈਏ। ਲੇਟ ਹੋਣ ਦੇ ਚੱਕਰ 'ਚ ਐਵੇਂ ਆ ਕਿ ਫਿਰ ਕੱਲ੍ਹ ਨੂੰ ਹਨਾ ਆਫਿਸ ਬੰਦ ਕਰਨ ਦਾ ਰਹੂਗਾ। ਤਾਂ ਹੁਣ ਆਪਾਂ ਆਫਿਸ ਬੰਦ ਕਰਕੇ ਜੋ ਵੀ ਕੰਮ ਕਾਜ ਹੋਊਗਾ ਫੋਨ ਤੇ ਆ ਜਾਊਗਾ। ਤਾਂ ਹੁਣ ਚੱਲਦੇ ਆ ਨਾਭੇ ਨੂੰ, ਵੀਰੇ ਹੁਣੀ ਵੇਟ ਕਰ ਰਹੇ ਨੇ ਉੱਥੇ, ਤਾਂ ਮਿਲਦੇ ਆ ਵੀਰੇ ਹੁਣਾਂ ਨੂੰ ਜਾ ਕੇ। ਬਾਕੀ ਨਾਭੇ ਜਾਣ ਤੋਂ ਪਹਿਲਾਂ ਆਪਾਂ ਇੱਕ ਵਾਰ ਆਪਦੀ ਸ਼ੇਰਨੀ ਨੂੰ ਰਜਾ ਲਈਏ, CNG ਪਵਾ ਲਈਏ ਇਹਦੇ 'ਚ, ਬਸ ਫਿਰ ਬੇਫਿਕਰ ਹੋ ਕੇ ਆਪਾਂ ਨਾਭੇ ਨੂੰ ਲੰਘ ਜਾਂਗੇ। ਲੋਕੇਸ਼ਨ ਵੀਰੇ ਨੇ ਭੇਜਤੀ, ਬਸ ਲੋਕੇਸ਼ਨ ਲਾ ਕੇ ਜਗ੍ਹਾ ਪਹੁੰਚਾਂਗੇ ਆਪਾਂ ਫਿਰ ਨਾਭੇ ਘੋੜੀਆਂ ਦਾ ਮੇਲਾ। ਪੰਪ ਤੇ ਆ ਗਏ, CNG ਪਵਾ ਲਈਏ, CNG ਫੁੱਲ ਕਰਕੇ ਫਿਰ ਚੱਲਦੇ ਹਾਂ ਅੱਗੇ। ਪਹਿਲਾਂ ਪਾਣੀ ਪੀ ਲਈਏ ਯਾਰ। ਹਾਂਜੀ ਵੀਰੇ, ਤਾਂ ਜੀ ਆਪਾਂ ਨਾਭੇ ਲਈ ਚੱਲ ਪਏ, ਬਸ ਹੁਣ ਨਾਭੇ ਪਹੁੰਚ ਕੇ ਤੁਹਾਨੂੰ ਦਿਖਾਉਣੇ ਆ। ਇਹ ਆ ਜੀ ਪੰਜਾਬ ਦੀ ਸਭ ਤੋਂ ਠੰਡੀ ਸੜਕ ਨਾਭੇ ਵਾਲੀ। ਆਹਾ, ਦਰਖਤ ਹੀ ਦਰਖਤ ਨੇ, ਦਰਖਤ ਹੀ ਦਰਖਤ। ਵੈਸੇ ਮੇਰੇ ਹਿਸਾਬ ਨਾਲ ਤਾਂ ਸਾਰੀ ਸੜਕਾਂ ਤੇ ਐਂ ਹੋਣਾ ਚਾਹੀਦਾ, ਦਰਖਤਾਂ ਨਾਲ ਡੱਕੀ ਹੋਈ ਆ। ਸਭ ਤੋਂ ਠੰਡੀ ਸੜਕ ਆ ਇਹ ਪੰਜਾਬ ਦੀ। ਆ ਕ੍ਰੈਡਿਟ ਕਾਰਡ ਦਾ ਫਰਾਡ ਬਹੁਤ ਚੱਲ ਰਿਹਾ ਯਾਰ। ਹੁਣੀ ਆਪਣਾ ਦੋਸਤ ਆ ਬੈਂਕ ਦੇ ਵਿੱਚ ਤੇ ਉਹਦਾ ਕਾਰਡ HDFC ਦਾ, ਉਹਦਾ ਨਾਲ ਵੀ ਫਰਾਡ ਕਰਤਾ 25,000 ਰੁਪਏ ਦਾ। ਉਹਦੇ ਕਾਰਡ 'ਚੋਂ 25,000 ਰੁਪਇਆ ਕੱਢ ਲਿਆ। ਸਮਝ ਨਹੀਂ ਆ ਰਹੀ ਬੈਂਕਸ ਦੀ ਸਿਕਿਉਰਿਟੀ ਨੂੰ ਕੀ ਹੋਇਆ ਵਾ। ਉਹਦਾ ਸਕਰੀਨ ਸ਼ੇਅਰ ਕਰਕੇ ਪੇਮੈਂਟ ਕੱਢੀ ਗਈ ਆ। ਤਾਂ ਆਪਦਾ ਧਿਆਨ ਰੱਖੋ ਯਾਰ, ਆਪਣਾ OTP ਲੈ ਕੇ ਕਢਾ ਲਿਆ, ਉਹਦਾ ਸਕਰੀਨ ਸ਼ੇਅਰ ਕਰਕੇ ਕਢਾ ਲਈ। ਇਸ ਤਰੀਕੇ ਨਾਲ ਬਹੁਤ ਫਰਾਡ ਚੱਲ ਰਹੇ ਨੇ। ਅਗਰ ਕ੍ਰੈਡਿਟ ਕਾਰਡ ਨੇ ਤਾਂ ਬਹੁਤ ਧਿਆਨ ਨਾਲ ਵਰਤੋ, ਅਦਰਵਾਈਜ਼ ਨਹੀਂ ਕਿਸੇ ਕੰਮ ਦੇ ਹੈਗੇ ਤਾਂ ਬੰਦ ਕਰ ਦਿਓ। ਸਾਨੂੰ ਤਾਂ ਬਿਜ਼ਨਸ ਕਰਕੇ ਰੱਖਣੇ ਪੈਂਦੇ ਨੇਗੇ। ਬਾਕੀ ਤੁਹਾਡੇ ਕੋਲ ਜੇ ਐਂ ਫ੍ਰੀ ਪਏ ਨੇ, ਬੰਦ ਕਰ ਦਿਓ ਅੱਜ ਹੀ। ਤੇ ਜੇ ਆਪਾਂ ਨਾਭੇ ਪਹੁੰਚ ਗਏ, ਹੁਣ ਆਪਾਂ ਚੱਲਦੇ ਹਾਂ ਮੇਲੇ ਵੱਲ। ਤਾਂ ਇਹ ਜਿਹੜਾ ਮੇਲਾ ਇਹ ਪੈਂਦਾ ਵਾ ਆਪਣਾ ਨਾਭੇ ਤੋਂ ਮਲੇਰਕੋਟਲਾ ਰੋਡ ਉੱਤੇ। ਤਾਂ ਅਗਰ ਤੁਸੀਂ ਭਵਾਨੀਗੜ੍ਹ ਜਾਂ ਸੰਗਰੂਰ ਵੱਲੋਂ ਆ ਰਹੇ ਹੋ ਤਾਂ ਫਲਾਈਓਵਰ ਚੜ੍ਹ ਕੇ ਇੱਕ ਰਾਹ ਤਾਂ ਅੱਗੇ ਅੱਗੇ ਜਦੋਂ ਆਪਣਾ ਟੀ ਪੁਆਇੰਟ ਪੈਂਦਾ, ਟੀ ਪੁਆਇੰਟ ਤੋਂ ਇੱਕ ਰਾਹ ਤਾਂ ਚਲਾ ਜਾਂਦਾ ਪਟਿਆਲੇ ਵੱਲ ਨੂੰ, ਭਾਦਸੋਂ ਵੱਲ ਨੂੰ, ਦੂਸਰਾ ਰਾਹ ਜਾਂਦਾ ਵਾ ਮਲੇਰਕੋਟਲੇ ਵੱਲ ਨੂੰ। ਤਾਂ ਮਲੇਰਕੋਟਲੇ ਵੱਲ ਨੂੰ ਜਦੋਂ ਜਾਂਦੇ ਆ ਤਾਂ ਉੱਥੋਂ ਤਾਂ ਉਸ ਟੀ ਪੁਆਇੰਟ ਤੋਂ ਮੇਰੇ ਹਿਸਾਬ ਨਾਲ ਹੱਦ ਮਾਰ ਕੇ 100 ਕੁ ਮੀਟਰ ਦੇ ਉੱਪਰ ਜਾ ਕੇ ਇਹ ਜਿਹੜਾ ਮੇਲਾ ਵਾ ਅੰਦਰ ਨੂੰ ਵੜ ਕੇ। ਬਾਕੀ ਸਾਰਾ ਜੋ ਮੈਪ ਹੈ ਇੱਕ ਤਰ੍ਹਾਂ ਦਾ ਪਹੁੰਚਣ ਦਾ ਜਗ੍ਹਾ, ਉਹ ਤੁਹਾਨੂੰ ਰਿਕਾਰਡ ਦੇ ਵਿੱਚ, ਬਲੌਗ ਦੇ ਵਿੱਚ ਸਾਰੀ ਦਿਖ ਹੀ ਰਹੀ ਹੈ। ਆਪਾਂ ਵਿਦਆਊਟ ਕੱਟ, ਠੀਕ ਹੈ, ਇਹ ਸਾਰਾ ਪਾਵਾਂਗੇ, ਕੋਈ ਕੱਟ ਨਹੀਂ ਲਾਵਾਂਗੇ ਇਹਦੇ 'ਚ। ਤਾਂ ਆਪਾਂ ਜੀ ਪਹੁੰਚ ਗਏ ਆਪਣੀ ਡੈਸਟੀਨੇਸ਼ਨ ਤੇ, ਤੇ ਹੁਣ ਮੈਂ ਵੱਡੇ ਵੀਰੇ ਹੁਣਾਂ ਨੂੰ ਲੱਭਦੇ ਆ, ਕਾਲ ਕਰ ਲਈਏ ਪਹਿਲਾਂ, ਫਿਰ ਉਹਨਾਂ ਨੂੰ ਮਿਲਦੇ ਆ। ਇਹ ਸਾਰਾ ਆਪਣਾ ਮੇਲਾ ਪੰਜਾਬ ਦੇ ਵਧੀਆ ਕਹਿੰਦੇ ਕਹਾਉਂਦੇ ਮੇਲਿਆਂ ਚ ਆਉਂਦਾ ਨਾਭੇ ਦਾ ਘੋੜਾ ਮੇਲਾ। ਤੇ ਘੋੜੇ, ਖੱਚਰਾਂ, ਬੱਕਰੇ ਬੁੱਕਰੇ ਸਾਰੇ ਹੀ ਆਉਂਦੇ ਨੇ ਜੀ। ਘੋੜਿਆਂ ਨੂੰ ਸਜਾਉਣ ਦੇ ਲਈ ਦੇਖੋ ਸਮਾਨ। ਆਹ ਦੇਖੋ, ਕਹਿੰਦੇ ਕਹਾਉਂਦੇ ਘੋੜੇ ਖੜੇ। ਹਾਂ, ਫਤਿਹ ਫਤਿਹ ਘੋੜਾ ਵੀ ਆਪਣੇ ਵਾਲਾ ਵੀ ਆਇਆ ਹੋਊਗਾ ਉਰੇ ਬਾਜ। ਜ਼ਬਰਦਸਤ। ਤੇ ਆਹ ਖੜਾ ਆਪਣੇ ਵਾਲਾ ਬਾਜ, ਮੋੜਾਂ ਵਾਲਾ ਬਾਜ ਹੈ। ਆਹ ਤਾਰਾ ਵੀਰਾ, ਇਹ ਆਪਣਾ ਬਲਕਾਰ। ਪਹਿਲੇ ਵਲੌਗ 'ਚ ਤੁਸੀਂ ਇਹ ਦੇਖ ਚੁੱਕੇ ਇਹਨੂੰ, ਇਹ ਸ਼ਾਨਦਾਰ ਸਵਾਰੀ ਵੀ ਦੇਖ ਚੁੱਕੇ ਹੋ। ਤੇ ਉਰੇ ਹੋਊਗਾ ਸਾਡੇ ਵਾਲਾ, ਉਹ ਬੈਠਾ ਸਾਡੇ ਵਾਲਾ। ਹੋਰ ਬਲਕਾਰ, ਸਤਿ ਸ੍ਰੀ ਅਕਾਲ ਵੀਰੇ।
ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਵੀਰੇ।
ਕੀ ਹਾਲ ਹੈ ਵੀਰੇ? ਸਤਿ ਸ੍ਰੀ ਅਕਾਲ।
ਵਧੀਆ ਵੀਰੇ, ਵਧੀਆ।
ਦੇਖੋ ਜੀ।
ਭਾਈ ਘੋੜੀਆਂ ਹੀ ਘੋੜੀਆਂ ਨੇ। ਇਹ ਮੇਨਲੀ ਨਾ ਆਪਣਾ ਪਹਿਲਾਂ ਇਹ ਮੱਝਾਂ ਤੇ ਗਾਵਾਂ ਵਗੈਰਾ ਦਾ ਹੁੰਦਾ ਸੀਗਾ ਮੇਲਾ, ਹੁਣ ਇਹ ਘੋੜੀਆਂ ਖੱਚਰਾਂ ਦਾ ਬਣ ਹੋ ਗਿਆ। ਤੇ ਪੰਜਾਬ ਦੇ ਕਹਿੰਦੇ ਕਹਾਉਂਦੇ ਘੋੜੇ ਘੋੜੀਆਂ ਉਰੇ ਆਈਆਂ ਹੋਈਆਂ ਨੇਗੀਆਂ।
ਬਹੁਤ ਜ਼ਬਰਦਸਤ। ਮੇਨਲੀ ਆਮ ਬੰਦਿਆਂ ਨੂੰ ਤਾਂ ਲੱਗੂਗਾ ਕਿ ਸਾਲੇ ਜਾਨਵਰ ਹੀ ਨੇ, ਬਟ ਜਿਨ੍ਹਾਂ ਨੇ ਰੱਖੀਆਂ ਨੇ ਉਹਨਾਂ ਨੂੰ ਪਤਾ ਕਿ ਕਿਆ ਚੀਜ਼ ਹੈ ਇਹ। ਹਰ ਚੀਜ਼ ਦਾ ਮੁੱਲ ਹੈ ਇਹਦੇ। ਬੜੇ ਵਧੀਆ ਕਹਿੰਦੇ ਕਹਾਉਂਦੇ ਬੰਦੇ ਆਏ ਹੋਏ ਨੇ। ਜ਼ਬਰਦਸਤ ਚੀਜ਼ ਹੈ ਯਾਰ। ਵਾਹ, ਕਿੰਨਾ ਸੋਹਣਾ ਯਾਰ। ਕਰਨ ਸਟੱਡ ਫਾਰਮ ਚੋਂ ਖੜਿਆ ਫੋਟੋ। ਸ਼ੌਂਕ ਦਾ ਕੋਈ ਮੁੱਲ ਨਹੀਂ।
ਕਿਵੇਂ ਚੱਲਦਾ?
ਬਾਈ ਨੂੰ ਸਾਈਡ ਦੇ ਦੇ ਯਾਰ, ਸਕੂਟਰੀ ਲੰਘ ਜਾਣ ਦੋ। ਹੋਰ।
ਫਿਰ ਬਾਬਾ ਕਿਹੜੇ
ਨਰ ਨਾਲ ਨਰ ਮਿਲਾ ਰਹੇ ਹੋ, ਆੜੀ ਕਰਾ ਰਹੇ ਹੋ ਨਾ ਵੀ।
ਲੈ।
ਨਹੀਂ ਬਈ, ਦੋਨੇ ਹੀ ਘੋੜੇ ਨੇ।
ਹਾਂ ਹਾਂ ਵੀਰੇ, ਇਹ ਬੱਚਾ ਵਾ।
ਜ਼ਰੂਰੀ ਹੈ, ਬਾਅਦ ਚ ਫਿਰ ਤੰਗ ਤੰਗ ਕਰਦੇ ਨੇ।
ਹਾਂ ਜੇ।
ਦੇਖਿਓ ਬਾਈ, ਇੱਧਰ ਹੋ ਜਾਓ ਯਾਰ।
ਨਾਲ ਦੀ ਲੰਘ ਯਾਰ।
ਗਰਾਰੀ ਅੜੀ ਹੋਈ ਆ।
ਹੁਣ ਜੀ ਬਸ ਮੇਲੇ ਦਾ ਐਂਡ ਹੋ ਰਿਹਾ, ਸਾਰੇ ਆਪਦੇ ਆਪਦੇ ਘੋੜੇ ਲੈ ਕੇ ਘਰ ਨੂੰ ਜਾ ਰਹੇ ਨੇਗੇ। ਹੌਲੀ ਹੌਲੀ ਭੀੜ ਘਟਦੀ ਜਾ ਰਹੀ ਆ, ਪਰ ਮਜ਼ਾ ਆਇਆ ਯਾਰ ਬਹੁਤ ਉਰੇ, ਸਵਾਦ ਆ ਗਿਆ। ਤਾਂ ਜੀ ਚੱਲੇ ਆਪਾਂ ਵਾਪਸ ਘਰ ਨੂੰ, ਮੇਲਾ ਹੋ ਗਿਆ ਪੂਰਾ, ਮਜ਼ਾ ਆਇਆ ਬਹੁਤ। ਬੜੇ ਸੋਹਣੇ ਸਾਂਭੇ ਹੋਏ ਨੇ ਉਹਦੇ ਬੱਚਿਆਂ ਵਾਂਗੂ, ਇਹ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ।
ਭਾਈ ਮਾਰਾ ਇੱਕ ਘੋੜਾ ਐਤਕੀ ਗੱਲ ਪੜਾਵਾਂ।
ਉਹ ਆਇਆ ਤਾਂ ਜੀ ਹੁਣ ਮੇਲਾ ਗਿਆ ਖਿੰਡ ਪੁੰਡ, ਸਾਰੇ ਚੱਲੇ ਘਰਾਂ ਨੂੰ, ਆਪਾਂ ਵੀ ਚੱਲੇ ਘਰ ਨੂੰ ਆਪਦੇ। ਤਾਂ ਇਹ ਸੀਗਾ ਜੀ ਅੱਜ ਆਪਣਾ ਨਾਭੇ ਦਾ ਘੋੜਾ ਮੇਲਾ। ਤਾਂ ਜੀ ਬੜੇ ਸੋਹਣੇ ਘੋੜੇ ਆਏ ਹੋਏ ਸੀਗੇ ਆਪਣੇ, ਜਿਨ੍ਹਾਂ ਨੇ ਘੋੜੇ ਰੱਖੇ ਨੇ ਉਹਨਾਂ ਲਈ ਇਹ ਜਾਨਵਰ ਨੇ, ਤਾਂ ਪੁੱਤ ਨੇ, ਬੜੇ ਸਾਂਭ ਕੇ ਰੱਖੇ ਨੇ ਆਪਦੇ ਪੁੱਤ ਜੱਟਾਂ ਨੇ। ਬਹੁਤ ਜ਼ਿਆਦਾ ਸੋਹਣੇ ਸੀ, ਬਹੁਤ ਜ਼ਿਆਦਾ ਸੋਹਣੇ, ਕੱਦ ਕਾਠੀਆਂ, ਰੰਗ ਰੂਪ ਬਾਕਮਾਲ। ਤਾਂ ਦਿਲ ਬਹੁਤ ਕਰਦਾ ਮੇਰਾ, ਕੋਈ ਨਾ ਇੱਕ ਵਾਰ ਸੈਟਿੰਗ ਹੋ ਜੇ ਸਭ ਕੁਝ ਲਵਾਂਗੇ। ਤਾਂ ਆਪਦੇ ਵੱਲੋਂ ਪੂਰੀ ਮਿਹਨਤ ਕਰੀਏ ਯਾਰ, ਜਿਵੇਂ ਜਿਵੇਂ ਆਪਦੇ ਲਏ ਨੇਗੇ ਕੋਲੇ ਖੜ ਖੜ ਕੇ ਘੋੜੇ ਦੀ ਲੱਤਾਂ ਪੈਣ ਦਾ ਵੀ ਡਰ ਸੀਗਾ, ਦੋ ਵਾਰ ਤਾਂ ਮੈਂ ਲੱਤ ਖਾਂਦਾ ਖਾਂਦਾ ਬਚਿਆ। ਤਾਂ ਮਿਹਨਤ ਵਧੀਆ ਲੱਗੀ ਤਾਂ ਆਪਣੇ ਵੀਡੀਓ ਨੂੰ ਲਾਈਕ ਕਰਿਓ, ਵੱਧ ਤੋਂ ਵੱਧ ਇਸ ਨੂੰ ਸ਼ੇਅਰ ਕਰਿਓ ਆਪਦੇ ਦੋਸਤਾਂ ਮਿੱਤਰਾਂ ਨਾਲ, ਜਿਨ੍ਹਾਂ ਨੂੰ ਘੋੜਿਆਂ ਨਾਲ ਪਿਆਰ ਆ ਉਹਨਾਂ ਨਾਲ, ਠੀਕ ਆ, ਸਭ ਨਾਲ। ਇੰਡੀਆ ਦੇ ਵਿੱਚ ਵੀ ਸ਼ੇਅਰ ਕਰੋ, ਫੋਰਨ ਦੇ ਵਿੱਚ ਵੀ ਸ਼ੇਅਰ ਕਰੋ, ਦੱਬ ਕੇ ਸ਼ੇਅਰ ਕਰ ਦਿਓ। ਤੇ ਆਪਣੇ ਕੰਟੈਂਟ ਬਿਲਕੁਲ ਹੀ ਫੈਮਿਲੀ ਵਾਲਾ ਹੋਊਗਾ, ਕੋਈ ਗਲਤ ਨਹੀਂ, ਕੋਈ ਕੁਛ ਨਹੀਂ। ਹੁਣ ਤੱਕ ਤੁਸੀਂ ਮੇਰੇ ਬਲੌਗ ਦੇਖ ਰਹੇ ਹੋ ਤਾਂ ਵੱਧ ਤੋਂ ਵੱਧ ਆਪਣੀ ਫੈਮਿਲੀ ਤੋਂ, ਆਪਣੇ ਦੋਸਤਾਂ ਮਿੱਤਰਾਂ ਤੋਂ ਸਭ ਤੋਂ ਸਬਸਕ੍ਰਾਈਬ ਕਰਾਓ। ਤੇ ਜੀ ਇੰਨੀ ਕੀ ਬੇਨਤੀ ਆ, ਕਿਉਂਕਿ ਨਾ ਮਿਹਨਤ ਕਰਨ 'ਚ ਸਵਾਦ ਆਉਂਦਾ। ਤਾਂ ਤੁਹਾਡੇ ਪਿਆਰ ਨਾਲ 148 ਸਬਸਕ੍ਰਾਈਬਰ ਹੋ ਗਏ, ਕੋਈ ਨਾ 1 ਮਿਲੀਅਨ ਵੀ ਹੋਣਗੇ ਇੱਕ ਦਿਨ, ਤਾਂ ਲੱਗੇ ਹੋਏ ਆ। ਤਾਂ ਜੀ ਅੱਜ ਦੇ ਵਲੌਗ 'ਚ ਇੰਨਾ ਹੀ, ਤਾਂ ਮਿਲਦੇ ਆ ਫਿਰ ਕੱਲ੍ਹ ਨੂੰ।